ਸਤਿਗੁਰੂ ਸਾਨੂੰ ਉਹ ਤੜਫ ਦਿਓ, ਤੇਰਾ ਜਪਜੀ ਪੜ੍ਹੀਏ ਸਾਡੇ ਨੇਤਰ ਭਿੱਜ ਜਾਣ, ਤੇਰੀ ਗੱਲ ਸੁਣੀਏ ਸਾਡੇ ਅੰਦਰ ਬੈਰਾਗ ਦੀ ਕਾਂਗ ਉੱਠੇ। ਰਹਿਬਾ ਨੂੰ ਪੁੱਛਿਆ ਸੀ ਕਿਸੇ ਨੇ, ਅਰੇਬੀਆ ਕਹਿੰਦੇ ਆ ਨਾ ਜੀ ਆਪਾਂ, ਉਹਨੂੰ ਪੁੱਛਿਆ ਸੀ ਤੂੰ ਨਮਾਜ਼ ਕਦੋਂ ਪੜ੍ਹਨੀ ਹੈ? ਖੁਦਾ ਦੇ ਆਉਣ ਤੋਂ ਪਹਿਲਾਂ, ਖੁਦਾ ਦੇ ਆਇਆਂ ਜਾਂ ਖੁਦਾ ਦੇ ਜਾਣ ਤੋਂ ਬਾਅਦ? ਰਹਿਬਾ ਹੱਸ ਪਈ, ਅਸਲ 'ਚ ਹੈ ਅਰੇਬੀਆ ਹੀ, ਹੱਸ ਪਈ, ਕਹਿੰਦੀ ਜਦੋਂ ਆਉਂਦਾ ਉਦੋਂ ਹੀ ਪੜ੍ਹਨੀ ਆ। ਉਹਨਾਂ ਕਿਹਾ ਵੀ ਕੀ ਨਿਸ਼ਾਨੀ ਹੈ ਜਦੋਂ ਆਉਂਦਾ ਉਹਦਾ ਕੋਈ ਕੋਈ ਨਿਸ਼ਾਨੀ ਹੈ? ਕਹਿੰਦੀ ਹਾਂ, ਜਦੋਂ ਆਉਂਦਾ ਮੇਰੀਆਂ ਤਣਾਵਾਂ ਖਿੱਚੀਆਂ ਜਾਂਦੀਆਂ ਨੇ, ਮੇਰੇ ਲੂੰ ਲੂੰ ਵਿੱਚ ਕੋਈ ਝਰਨਾਹਟ ਛਿੜਦੀ ਏ, ਆਪ ਮੁਹਾਰੇ ਮੇਰੀਆਂ ਅੱਖਾਂ ਚੋਂ ਨੀਰ ਨਿਕਲਣ ਲੱਗ ਪੈਂਦਾ ਆਪਣੇ ਪਿਆਰੇ ਦੀ ਯਾਦ ਕਰਕੇ, ਬਸ ਉਦੋਂ ਹੀ ਮੇਰਾ ਨਮਾਜ਼ ਦਾ ਵੇਲਾ ਹੁੰਦਾ ਹੈ, ਉਦੋਂ ਮੈਂ ਨਮਾਜ਼ ਪੜ੍ਹਦੀ ਹਾਂ।